ਸਾਨੂੰ ਅੱਧਾ ਨਾਮ ਤਾਂ ਕਲਗੀਧਰ ਪਾਤਸ਼ਾਹ ਨੇ ਬਖਸ਼ਿਆ ਹੀ ਹੈ, ਪਰ ਅੱਧੇ ਨਾਮ ਦੀ ਚੋਣ ਅਸੀਂ ਆਪ ਕਰਦੇ ਹਾਂ। ਹੁਣ ਜਦੋਂ ਅਸੀਂ ਬੱਚੇ ਦਾ ਨਾਂ ਰੱਖਣਾ ਹੈ ਸਿੰਘ ਜਾਂ ਕੌਰ, ਤਾਂ ਸਾਨੂੰ ਗੁਰੂ ਸਾਹਿਬ ਦੀ ਦਾਤ ਹੈ, ਬਾਕੀ ਅੱਧਾ ਨਾਂ ਅਸੀਂ ਆਪ ਚੁਣਦੇ ਹਾਂ। ਪਰ ਸਾਡੀ ਬਦਕਿਸਮਤੀ, ਸਾਡੇ ਵਿੱਚੋਂ ਜ਼ਿਆਦਾਤਰ ਲੋਕ ਵਿਆਹ ਸ਼ਾਦੀਆਂ ਦੇ ਕਾਰਡਾਂ ਤੇ ਸਿਰਫ ਆਪਣੇ ਵੱਲੋਂ ਚੁਣਿਆ ਹੋਇਆ ਨਾਂ ਹੀ ਲਿਖਦੇ ਨੇ, ਜਿਨ੍ਹਾਂ ਵਿੱਚੋਂ ਤਾਂ ਕਈ ਵਾਰ ਇਹ ਵੀ ਭੁਲੇਖਾ ਲੱਗ ਜਾਂਦਾ ਹੈ ਕਿ ਕਿਹੜਾ ਨਾਂ ਮੁੰਡੇ ਦਾ ਹੈ ਤੇ ਕਿਹੜਾ ਕੁੜੀ ਦਾ। ਜਿਵੇਂ ਮਨਜੀਤ ਦਾ ਵਿਆਹ ਸੁਰਜੀਤ ਨਾਲ, ਕਈ ਵਾਰੀ ਤਾਂ ਇਹ ਵੀ ਭੁਲੇਖਾ ਪੈ ਜਾਂਦਾ ਹੈ ਕਿ ਮਨਜੀਤ ਮੁੰਡਾ ਹੈ ਜਾਂ ਸੁਰਜੀਤ। ਹੁਣ ਅਸੀਂ ਇਸ ਵਿੱਚੋਂ ਮੁੰਡਾ ਕਿਸ ਨੂੰ ਆਖੀਏ? ਹੈਰਾਨਗੀ ਤਾਂ ਉਦੋਂ ਹੁੰਦੀ ਹੈ ਜਦੋਂ ਗੁਰੂ ਸਾਹਿਬ ਵੱਲੋਂ ਦਿੱਤਾ ਹੋਇਆ ਨਾਮ ਬੰਦੇ ਨੂੰ ਚੰਗਾ ਹੀ ਨਹੀਂ ਲੱਗਦਾ, ਤੇ ਜਿਸ ਨੂੰ ਗੁਰੂ ਦੀ ਚੋਣ, ਗੁਰੂ ਦੀ ਦਾਤ ਚੰਗੀ ਨਹੀਂ ਲੱਗਦੀ, ਇੱਥੋਂ ਹੀ ਪਤਾ ਲੱਗਦਾ ਹੈ ਕਿ ਸਾਡਾ ਗੁਰੂ ਪ੍ਰਤੀ ਕਿੰਨਾ ਕੁ ਪਿਆਰ ਹੈ ਤੇ ਕਿੰਨੀ ਕੁ ਸ਼ਰਧਾ ਹੈ।